ਪ੍ਰਤਾਪ ਪਾਰਸ ਦੀ ਕਹਾਣੀ ਲਾਂਘਾ ਖੁੱਲ੍ਹਣ ਮਗਰੋਂ। ਮੇਰੀ ਉਮਰ ਮਾਸ਼ਾ ਅੱਲਾ ਉਸ ਸਮੇਂ ਦਸ ਕੁ ਵਰ੍ਹੇ ਹੋਵੇਗੀ। ਪਿਛਲੇ ਪਹਿਰ ਦਾ ਵੇਲਾ ਸੀ ਕਿ ਸਾਰਾ ਟੱਬਰ ਅਜੇ ਗੂੜ੍ਹੀ ਨੀਂਦ ਸੁੱਤਾ ਪਿਆ ਸੀ। ਅਚਾਨਕ ਸਾਡੇ ਘਰ ਤੇ ਕੁਝ ਲੋਕਾਂ ਵੱਲੋਂ ਡਾਂਗਾਂ, ਸੋਟਿਆਂ ਤੇ ਛਬੀਆਂ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ ਗਿਆ। ਕੁਝ ਨਾ ਪਤਾ ਚੱਲਿਆ ਕੀ ਬਣਿਆ। ਹਨੇਰੇ ਵਿੱਚ ਬਸ ਇਹੋ ਆਵਾਜ਼ਾਂ ਸੁਣਦੀਆਂ ਸਨ ਕਿ ਜਿਉਂਦਾ ਨਾ ਬਚੇ ਕੋਈ ਵੀ, ਵੱਢ ਦਿਓ ਇਹਨਾਂ ਸਾਰਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਇਹਨਾਂ ਦੇ ਨਾਲ ਦੇ ਹੀ ਮਾਰ ਰਹੇ ਨੇ ਕੁੱਤੇ ਮੁਸਲਮਾਨ। ਮੇਰਾ ਅੱਬਾ, ਮੇਰੀ ਅੰਮਾ, ਮੇਰੇ ਦੋ ਛੋਟੇ ਭਾਈ ਤੇ ਇੱਕ ਭੈਣ ਨੂਰਾ ਨੂੰ ਪਲਾਂ ਵਿੱਚ ਹੀ ਉਸ ਭੀੜ ਨੇ ਲੋਥਾਂ ਵਿੱਚ ਬਦਲ ਦਿੱਤਾ। ਮੈਂ ਅੱਲਾ ਦੀ ਮਿਹਰ ਸਦਕਾ ਕਿਵੇਂ ਨਾ ਕਿਵੇਂ ਬਚਦਾ ਬਚਾਉਂਦਾ ਪਿੰਡੋਂ ਬਾਹਰ ਹੀ ਪੈਂਦੇ ਚਾਚੇ ਸ਼ਕੀਲ ਦੇ ਡੇਰੇ ਤੇ ਜਾ ਪੁੱਜਾ। ਮੈਂ ਚਾਚੇ ਹੁਰਾਂ ਨੂੰ ਸਾਰਾ ਵਾਕਿਆ ਰੋਂਦਿਆਂ ਕੁਰਲਾਉਂਦਿਆਂ ਸੁਣਾਇਆ ਕਿ ਕਿਵੇਂ ਸਾਡੇ ਸਾਰੇ ਟੱਬਰ ਉੱਤੇ ਮੌਤ ਨ੍ਹੇਰੀ ਬਣ ਕੇ ਝੁੱਲ ਗਈ ਹੈ। ਚਾਚੇ ਹੁਰੀਂ ਚਾਹ ਕੇ ਵੀ ਕੁਝ ਨਾ ਕਰ ਸਕੇ ਤੇ ਅੰਦਰੋਂ ਅੰਦਰ ਹੀ ਹੰਝੂ ਤੇ ਸਾਰਾ ਗੁੱਸਾ ਪੀ ਗਏ। ਡਰੇ ਹੋਏ ਚਾਚੇ ਹੁਰੀਂ ਲੋ ਲੱਗਦਿਆਂ ਸਾਰ ਹੀ ਆਪਣਾ ਸਭ ਕੁਝ ਛੱਡ ਛਡਾ ਮੈਨੂੰ ਆਪਣੇ ਨਾਲ ਲੈ ਕੇ ਵੰਡ ਵਿੱਚ ਹਿੱਸੇ ਆਏ ਨਵੇਂ ਬਣੇ ਮੁਸਲਮਾਨ ਮੁਲਕ ਪਾਕਿਸਤਾਨ ਵੱਲ ਨੂੰ ਟੁਰ ਪਏ। ਸਾਡਾ ਹਿੰਦੁਸਤਾਨੀ ਪਿੰਡ ਬਾਰਡਰ ਦੇ ਨੇੜੇ ਹੋਣ ਕਰਕੇ ਜਲਦੀ ਹੀ ਅਸੀਂ ਰਾਵੀ ਪਾਰ ਕਰ ਆਏ। ਉਜਾੜੇ ਦੌਰਾਨ ਇੱਧਰੋਂ ਵੀ ਬਹੁਤੇ ਲੋਕ ਆਪਣਾ ਘਰ ਘਾਟ ਛੱਡ ਛਡਾ ਕੇ ਉੱਧਰ ਨੂੰ ਜਾ ਰਹੇ ਸਨ। ਜਿਨ੍ਹਾਂ ਦੇ ਉੱਤੇ ਮਜ਼ਹਬੀ ਹਮਲੇ ਹੋ ਰਹੇ ਸਨ, ਉਹਨਾਂ ਦੇ ਕਤਲੇਆਮ ਦਾ ਰੌਲਾ ਅੰਬਰ ਨੂੰ ਛੂਹ ਰਿਹਾ ਸੀ। ਮੇਰੇ ਚਾਚੇ ਨੇ ਰਾਵੀਓਂ ਪਾਰ ਆ ਕੇ ਤਹਿਸੀਲ ਸ਼ੱਕਰਗੜ੍ਹ ਦੇ ਪਿੰਡ ਬਰਕੀਵਾਲ ਵਿੱਚ ਕਿਸੇ ਹਿੰਦੂ ਪਰਿਵਾਰ ਵੱਲੋਂ ਛੱਡ ਕੇ ਗਏ ਘਰ ਤੇ ਕਬਜ਼ਾ ਕਰ ਲਿਆ, ਜੋ ਬਾਅਦ ਵਿੱਚ ਚਾਚੇ ਨੇ ਆਪਣੇ ਨਾਂ ਹੀ ਕਰਵਾ ਲਿਆ ਸੀ। ਘਰ ਵਿੱਚ ਕਾਫੀ ਸਮਾਨ ਤੇ ਦਾਣਾ ਫੱਕਾ ਵੀ ਉਵੇਂ ਹੀ ਪਿਆ ਹੋਇਆ ਸੀ, ਕਿਉਂਕਿ ਲੋਕ ਤਾਂ ਇੱਧਰੋਂ ਵੀ ਉੱਧਰ ਮਸਾਂ ਆਪਣੀਆਂ ਜਾਨਾਂ ਬਚਾ ਕੇ ਜਾ ਰਹੇ ਸਨ। ਪੈਰ ਧਰਾਵਾ ਕਰਨ ਤੋਂ ਬਾਅਦ ਚਾਚਾ ਤੇ ਮੇਰੇ ਚਾਚੇ ਦੇ ਦੋਵੇਂ ਮੁੰਡੇ, ਜੋ ਉਸ ਵੇਲੇ ਵਾਹਵਾ ਗੱਭਰੂ ਸਨ, ਆਪਣੀ ਸੌੜੀ ਸੋਚ ਤੇ ਚਲਦਿਆਂ ਆਪਣੇ ਭਰਾ ਜਾਣੀ ਮੇਰੇ ਟੱਬਰ ਦਾ ਬਦਲਾ ਲੈਣ ਲਈ ਹੱਥਾਂ ਵਿੱਚ ਕਿਰਪਾਨਾਂ ਬਰਛੇ ਲੈ ਕੇ ਨਿਕਲ ਪਏ। ਮੈਨੂੰ ਯਾਦ ਆ ਉਹ ਦਿਨ ਢਲਦੇ ਗਏ ਤੇ ਅਗਲੇ ਦਿਨ ਸਵੇਰੇ ਘਰ ਆਏ, ਜਿਨ੍ਹਾਂ ਆ ਕੇ ਆਪਣੀ ਬੜੀ ਬਹਾਦਰੀ ਤੇ ਮਾਣ ਦੀ ਗਾਥਾ ਸੁਣਾਈ ਕਿ ਅਸੀਂ ਆਪਣੇ ਭਰਾ ਦਾ ਬਦਲਾ ਲੈ ਆਏ ਹਾਂ, ਪੂਰੇ ਵੀਹ ਹਿੰਦੂ ਅਤੇ ਸਿੱਖ ਵੱਢ ਕੇ ਆਏ ਹਾਂ ਅਤੇ ਆ ਉਹਨਾਂ ਚੋਂ ਇੱਕ ਪਰਿਵਾਰ ਦੀ ਕੁੜੀ ਵੀ ਖੋਹ ਲਿਆਏ ਹਾਂ, ਜਿਸ ਨੂੰ ਅਸੀਂ ਬਾਅਦ ਵਿੱਚ ਆਪਣੇ ਰਹਿਮਾਨ ਮੇਰੇ ਵੱਲੋਂ ਨਾਲ ਨਿਕਾਹ ਕਰਾਂਗੇ, ਤਾਂ ਜੋ ਸਾਡੇ ਭਰਾ ਦੇ ਵੱਡੇ ਸਾਰੇ ਟੱਬਰ ਦਾ ਦਰਦ ਕੁਝ ਘੱਟ ਹੋ ਸਕੇ ਕਿ ਅਸੀਂ ਹਿੰਦੁਸਤਾਨੀਆਂ ਦੀ ਧੀ ਖੋਹ ਕੇ ਲਿਆਂਦੀ ਹੋਈ ਹੈ। ਉਧਰ ਬਾਲੜੀ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਸੀ। ਡਰਦੀ ਮਾਰੀ ਦੇ ਸਾਹ ਜਿਵੇਂ ਰੁਕ ਰੁਕ ਕੇ ਚੱਲ ਰਹੇ ਹੋਣ। ਮੇਰੀ ਚਾਚੀ ਨੇ ਉਹਦੇ ਨਾਲ ਕੁਝ ਹਮਦਰਦੀ ਜਤਾਉਂਦਿਆਂ ਕਿਹਾ, ਰੋ ਨਾ ਕੁੜੀਏ, ਤੈਨੂੰ ਅਸੀਂ ਜਾਨੋਂ ਨਹੀਂ ਮਾਰਦੇ, ਤੂੰ ਸਾਡੇ ਘਰ ਹੀ ਰਹਿਣਾ ਹੈ, ਤੈਨੂੰ ਹੁਣ ਕੋਈ ਖਤਰਾ ਨਹੀਂ। ਉਸ ਦਾ ਮੂੰਹ ਧੁਆਇਆ, ਉਸ ਨੂੰ ਘਰ ਵਿੱਚ ਬਣਿਆ ਮਾੜਾ ਮੋਟਾ ਕੁਝ ਖਾਣ ਨੂੰ ਦਿੱਤਾ, ਜਿਸ ਨੂੰ ਉਸਨੇ ਮੂੰਹ ਤੱਕ ਨਾ ਲਾਇਆ। ਉਹ ਤਾਂ ਬਸ ਹਾਏ ਬੀਬੀ ਹਾਏ ਪਾਪਾ ਕਹਿ ਕੇ ਹੀ ਕੁਰਲਾਈ ਜਾ ਰਹੀ ਸੀ, ਜਿਸ ਦਾ ਮੇਰੇ ਬਾਲ ਮਨ ਤੇ ਵੀ ਬਹੁਤ ਗਹਿਰਾ ਅਸਰ ਹੋਇਆ। ਪਰ ਮੈਂ ਕੁਝ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਤਾਂ ਆਪ ਚਾਚੇ ਚਾਚੀ ਦੇ ਸਹਾਰੇ ਰਹਿਣਾ ਸੀ। ਮੇਰੇ ਚਾਚੇ ਨੇ ਆਪਣੀ ਬਰਾਦਰੀ ਵਿੱਚ ਇਹ ਕਹਿ ਦਿੱਤਾ ਕਿ ਇਹ ਕੁੜੀ ਮੇਰੀ ਭੈਣ ਸਾਲੋ ਦੀ ਹੈ, ਜਿਸ ਦਾ ਸਾਰਾ ਟੱਬਰ ਹਿੰਦੁਸਤਾਨ ਵਿੱਚ ਹੀ ਵੱਢ ਦਿੱਤਾ ਗਿਆ ਤੇ ਇਹ ਕੁੜੀ ਸਾਡੇ ਕੋਲ ਰਹਿੰਦੀ ਹੋਣ ਕਰਕੇ ਬਚ ਗਈ ਸੀ, ਜੋ ਗੱਲ ਲੋਕਾਂ ਮੰਨ ਵੀ ਲਈ ਸੀ। ਖੋਹ ਕੇ ਲਿਆਂਦੀ ਕੁੜੀ ਦਾ ਨਾਂ ਮੇਰੀ ਚਾਚੀ ਨੇ ਫਾਤਮਾ ਰੱਖ ਦਿੱਤਾ ਸੀ। ਮੈਂ ਤੇ ਫਾਤਮਾ ਤਕਰੀਬਨ ਹਾਣੋ ਹਾਣੀ ਹੀ ਸਾਂ। ਹੌਲੀ ਹੌਲੀ ਅਸੀਂ ਆਪਸ ਵਿੱਚ ਗੱਲਾਂ ਬਾਤਾਂ ਕਰਨੀਆਂ ਤੇ ਖੇਡਣਾ ਵੀ ਸ਼ੁਰੂ ਕਰ ਦਿੱਤਾ। ਜਿਵੇਂ ਸਮੁੰਦਰੀ ਜਹਾਜ਼ ਦੇ ਕਾਂ ਦਾ ਕੋਈ ਹੋਰ ਟਿਕਾਣਾ ਨਹੀਂ ਹੁੰਦਾ, ਉਵੇਂ ਹੁਣ ਵਿਚਾਰੀ ਫਾਤਮਾ ਦੀ ਵੀ ਸਾਡੇ ਘਰ ਬਿਨਾਂ ਹੋਰ ਕੋਈ ਥਾਂ ਨਹੀਂ ਸੀ। ਵਕਤ ਚੱਲਦਾ ਗਿਆ, ਮੇਰਾ ਚਾਚਾ ਚਾਚੀ ਆਪਣੇ ਦਿਲ ਵਿੱਚ ਆਪਣੀਆਂ ਰੀਝਾਂ ਪਾਲਦੇ ਗਏ। ਉਧਰ ਮੈਨੂੰ ਮੇਰੇ ਆਪਣਿਆਂ ਦੇ ਟੋਟੇ ਹੁੰਦਿਆਂ ਦਾ ਮੰਜ਼ਰ ਤੇ ਫਾਤਮਾ ਦਾ ਰੋ ਰੋ ਕੇ ਹਾਏ ਬੀਬੀ ਹਾਏ ਪਾਪਾ ਕਹਿਣਾ ਸੌਣ ਨਾ ਦਿੰਦਾ ਤੇ ਨਾ ਹੀ ਕੁਝ ਹੋਰ ਸੋਚਣ ਨਹੀਂ ਦਿੰਦਾ। ਮੈਂ ਵੀ ਹੁਣ ਜਵਾਨ ਹੋ ਗਿਆ ਸੀ, ਮੇਰੀ ਬੁੱਧੀ ਪੂਰੀ ਕੰਮ ਕਰਨ ਲੱਗ ਪਈ ਸੀ। ਹੁਣ ਮੇਰੇ ਚਾਚਾ ਚਾਚੀ ਜਲਦੀ ਹੀ ਮੇਰਾ ਤੇ ਫਾਤਮਾ ਦਾ ਨਿਕਾਹ ਪੜ੍ਹਾਉਣਾ ਚਾਹੁੰਦੇ ਸਨ, ਜਿਸ ਬਾਰੇ ਇੱਕ ਦਿਨ ਮੇਰੇ ਚਾਚੇ ਨੇ ਮੈਨੂੰ ਇਸ਼ਾਰੇ ਇਸ਼ਾਰੇ ਨਾਲ ਕਹਿ ਵੀ ਦਿੱਤਾ ਸੀ ਕਿ ਪੁੱਤਰਾ, ਹੁਣ ਅਸਾਂ ਤੈਨੂੰ ਛੇਤੀ ਕੋਈ ਖੁਸ਼ੀ ਵਾਲੀ ਗੱਲ ਦੱਸਣੀ ਹੈ। ਮੈਂ ਚਾਚੇ ਦੀ ਗੱਲ ਤੇ ਨਾ ਹੀ ਬਹੁਤਾ ਖੁਸ਼ ਹੋਇਆ ਤੇ ਨਾ ਹੀ ਕੋਈ ਜਵਾਬ ਦਿੱਤਾ ਸੀ। ਮੈਂ ਇੱਕ ਦਿਨ ਆਪਣੀ ਆਤਮਾ ਤੇ ਪਏ ਭਾਰੀ ਬੋਝ ਨੂੰ ਉਤਾਰਨ ਲਈ ਮੌਕਾ ਤਾੜ ਕੇ ਰਾਤ ਨੂੰ ਫਾਤਮਾ ਨੂੰ ਆਪਣੇ ਨਾਲ ਲੈ ਕੇ ਘਰੋਂ ਭੱਜ ਨਿਕਲਿਆ, ਜਿਸ ਦਾ ਮੇਰੇ ਚਾਚੇ ਚਾਚੀ ਨੂੰ ਕੋਈ ਅੰਦਾਜ਼ਾ ਵੀ ਨਹੀਂ ਹੋ ਸਕਦਾ ਸੀ ਕਿ ਰਹਿਮਾਨ ਇੰਜ ਵੀ ਕਰ ਸਕਦਾ ਹੈ। ਮੈਂ ਫਾਤਮਾ ਨੂੰ ਇਹ ਤਾਂ ਦੱਸ ਚੁੱਕਾ ਸੀ ਕਿ ਮੈਂ ਕਿੱਥੇ ਜਾਣਾ ਚਾਹੁੰਦਾ ਹਾਂ, ਪਰ ਆਪਣਾ ਅਸਲ ਮਕਸਦ ਨਹੀਂ ਦੱਸਿਆ ਸੀ। ਉਦੋਂ ਤੱਕ ਦੋਵਾਂ ਦੇਸ਼ਾਂ ਦੇ ਹਾਲਾਤ ਕੁਝ ਸੁਖਾਵੇਂ ਹੋ ਗਏ ਸਨ। ਹੁਣ ਵਾਂਗ ਬਾਰਡਰ ਤੇ ਕੰਡਿਆਲੀਆਂ ਤਾਰਾਂ ਨਹੀਂ ਲੱਗੀਆਂ ਹੋਈਆਂ ਸਨ। ਮੈਂ ਫਾਤਮਾ ਨੂੰ ਨਾਲ ਲੈ ਕੇ ਤੁਰਿਆ ਤੁਰਿਆ ਸਵੇਰ ਚੜ੍ਹਨ ਤੱਕ ਹਿੰਦੁਸਤਾਨ ਦੀ ਧਰਤੀ ਤੇ ਜਾ ਪੁੱਜਾ, ਜਿੱਥੇ ਮੈਂ ਇੱਕ ਪਿੰਡ ਵਿੱਚ ਜਾ ਕੇ ਇੱਕ ਸਿੱਖ ਪਰਿਵਾਰ ਵਿੱਚ ਠਾਹਰ ਲਈ, ਜਿਸ ਦਾ ਮੁਖੀਆ ਉਸੇ ਪਿੰਡ ਦੇ ਗੁਰਦੁਆਰੇ ਦਾ ਪਾਠੀ ਸਿੰਘ ਸੀ ਤੇ ਭਲਾ ਲੋਕ ਸੀ। ਮੈਂ ਉਸ ਨੂੰ ਆਪਣੀ ਤੇ ਫਾਤਮਾ ਦੀ ਸਾਰੀ ਕਹਾਣੀ ਦੱਸ ਕੇ ਆਪਣੇ ਮਨ ਦੀ ਭਾਵਨਾ ਤੋਂ ਜਾਣੂ ਕਰਵਾ ਕੇ ਉਸ ਕੋਲੋਂ ਮਦਦ ਮੰਗੀ। ਉਸ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਕਿਹਾ, ਪੁੱਤਰਾ, ਮੈਂ ਤੈਨੂੰ ਤੇਰੇ ਟੀਚੇ ਤੱਕ ਹਰ ਹੀਲੇ ਪਹੁੰਚਾਵਾਂਗਾ, ਇਸ ਲਈ ਮੈਨੂੰ ਚਾਹੇ ਕੁਝ ਵੀ ਕਰਨਾ ਪੈ ਜਾਏ। ਉਹਨਾਂ ਮੈਨੂੰ ਤੇ ਫਾਤਮਾ ਨੂੰ ਰੋਟੀ ਪਾਣੀ ਛਕਾਇਆ ਤੇ ਮੈਨੂੰ ਨਾਲ ਲੈ ਕੇ ਨੇੜਲੇ ਇੱਕ ਪਿੰਡ ਵੱਲ ਨੂੰ ਹੋ ਤੁਰਿਆ, ਜਿੱਥੇ ਦੇਸ਼ ਦੀ ਵੰਡ ਵੇਲੇ ਕੁਝ ਪਰਿਵਾਰ ਪਾਕਿਸਤਾਨ ਨੂੰ ਆ ਕੇ ਵਸੇ ਹੋਏ ਸਨ, ਜਿਨ੍ਹਾਂ ਨੂੰ ਇਲਾਕੇ ਵਿੱਚ ਪਾਕਿਸਤਾਨੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਤਾਂ ਜੋ ਫਾਤਮਾ ਦੇ ਪਰਿਵਾਰ ਦੀ ਕੋਈ ਉੱਗ ਸੁੱਗ ਮਿਲ ਸਕੇ। ਅਸੀਂ ਇੱਕ ਹਿੰਦੂ ਪਰਿਵਾਰ ਦੇ ਘਰ ਗਏ।
ਜਿੱਥੇ ਮੈਂ ਫਿਰ ਆਪਣੀ ਅਤੇ ਫਾਤਮਾ ਦੀ ਸਾਰੀ ਕਹਾਣੀ ਸੁਣਾਈ। ਕਹਾਣੀ ਸੁਣਦਿਆਂ ਸੁਣਦਿਆਂ ਚੌਧਰੀ ਮੁਨਸ਼ੀ ਰਾਮ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੇ ਇੱਕ ਦਰਦ ਭਰੀ ਉਹ ਕਹਾਣੀ ਬਿਆਨ ਕੀਤੀ ਜਿਸ ਦੀਆਂ ਤਾਰਾਂ ਜਾ ਕੇ ਫਾਤਮਾ ਦੇ ਜੀਵਨ ਨਾਲ ਜੁੜਦੀਆਂ ਸਨ। ਉਹ ਸਾਡੀ ਗੁੱਡੀ ਜਿਉਂਦੀ ਹੈ ਅਜੇ, ਉਹ ਤਾਰੋ, ਉਹ ਤਾਰੋ, ਆ ਵੇਖ ਉਸ ਭਗਵਾਨ ਦੇ ਰੰਗ, ਆ ਰੱਬ ਦਾ ਬੰਦਾ ਪਾਕਿਸਤਾਨੋਂ ਸਾਡੀ ਗੁੱਡੀ ਨੂੰ ਲੈ ਕੇ ਆਇਆ ਈ। ਸਰਦਾਰ ਜੀ, ਇਹ ਮੇਰੇ ਵੱਡੇ ਭਰਾ ਦੀ ਕੁੜੀ ਹੈ ਜੋ ਹਿੰਦੁਸਤਾਨ ਆਉਂਦਿਆਂ ਸਮੇਂ ਸਾਰਾ ਟੱਬਰ ਕਤਲ ਕਰ ਦਿੱਤਾ ਗਿਆ ਸੀ ਤੇ ਕੁੜੀ ਦਾ ਕੋਈ ਥਹੁ ਪਤਾ ਹੀ ਨਹੀਂ ਲੱਗਾ ਸੀ। ਮੈਂ ਵੀ ਉਸ ਹਮਲੇ ਵੇਲੇ ਹਿੰਦੁਸਤਾਨ ਆਉਣ ਵਾਲੇ ਕਾਫਲੇ ਦੇ ਵਿੱਚ ਹੀ ਸਾਂ। ਰੱਬ ਨੇ ਪਤਾ ਨਹੀਂ ਕਿੱਦਾਂ ਮੇਰੀ ਜਾਨ ਬਚਾ ਦਿੱਤੀ ਸੀ। ਮੈਂ ਉਸ ਵੇਲੇ ਕੁਆਰਾ ਹੀ ਸਾਂ, ਮੇਰਾ ਇੱਧਰ ਆ ਕੇ ਵਿਆਹ ਹੋਇਆ ਸੀ, ਪਰ ਪ੍ਰਮਾਤਮਾ ਨੇ ਸ਼ਾਇਦ ਇਸੇ ਕਰਕੇ ਸਾਨੂੰ ਕੋਈ ਔਲਾਦ ਨਹੀਂ ਦਿੱਤੀ ਸੀ ਕਿ ਸਾਡੀ ਧੀ ਤਾਂ ਪਾਕਿਸਤਾਨ ਵਿੱਚ ਪਲ ਰਹੀ ਸੀ। ਮੈਂ ਤੇ ਉਹ ਸਰਦਾਰ ਪਾਠੀ ਸਿੰਘ ਮੁੜ ਉਸ ਸਿੰਘ ਦੇ ਘਰ ਆਏ ਤੇ ਫਾਤਮਾ ਨੂੰ ਨਾਲ ਲੈ ਕੇ ਚੌਧਰੀ ਮੁਨਸ਼ਾ ਰਾਮ ਦੇ ਘਰ ਚਲੇ ਗਏ। ਘਰ ਵੜਦਿਆਂ ਹੀ ਚੌਧਰੀ ਮੁਨਸ਼ਾ ਰਾਮ ਨੇ ਫਾਤਮਾ ਨੂੰ ਕਲਾਵੇ ਵਿੱਚ ਲੈਂਦਿਆਂ, ਤੂੰ ਕਿੱਥੇ ਰਹਿ ਗਈ ਸੀ ਹੈਂ? ਮੇਰੇ ਵੀਰੇ ਦੀ ਆਖਰੀ ਨਿਸ਼ਾਨੀ ਹੈ, ਮੇਰੀ ਗੁੱਡੀ ਧੀ ਹੈ, ਆ ਤੇਰੀ ਚਾਚੀ ਹੈ ਤੇ ਮਾਂ ਵੀ ਇਹੋ ਹੀ ਹੈ ਤੇਰੀ, ਸਾਡਾ ਹੋਰ ਕੋਈ ਨਹੀਂ ਉਹ ਤੇਰੇ ਬਗੈਰ ਇਸ ਦੁਨੀਆ ਤੇ। ਖੂਨ ਨੂੰ ਖੂਨ ਨਾਲ ਮਿਲਾ ਕੇ ਆਪਣੇ ਮਨ ਤੋਂ ਜ਼ਿੰਦਗੀ ਦਾ ਸਭ ਤੋਂ ਵੱਡਾ ਬੋਝ ਉਤਾਰ ਕੇ ਫਾਤਮਾ ਤੋਂ ਵਿਦਾ ਲੈਣ ਲੱਗਿਆਂ ਫਾਤਮਾ ਨੂੰ ਗਲ ਨਾਲ ਲਗਾ ਕੇ ਮਿਲਣ ਲੱਗਾ ਤਾਂ ਫਾਤਮਾ ਪਹਿਲੀ ਵਾਰ ਖੁੱਲ੍ਹ ਕੇ ਬੋਲੀ, ਜੇਕਰ ਇਹ ਫਰਜ਼ ਨਿਭਾ ਕੇ ਚੱਲਿਆ ਤਾਂ ਇੱਕ ਵਾਅਦਾ ਵੀ ਕਰਕੇ ਜਾ ਕਿ ਮੈਨੂੰ ਮੇਰੀ ਡੋਲੀ ਵਿੱਚ ਵੀ ਤੂੰ ਹੀ ਬਿਠਾ ਕੇ ਜਾਵੇਂਗਾ ਮੇਰੇ ਸੋਹਣਿਆ ਵੀਰਾ। ਮੈਂ ਭੈਣ ਫਾਤਮਾ ਨੂੰ ਜ਼ੁਬਾਨ ਦੇ ਕੇ ਤੇ ਭੈਣ ਦੇ ਪਿਆਰ ਦੀ ਪੰਡ ਸਿਰ ਤੇ ਧਰ ਕੇ ਉਹਨਾਂ ਰਾਹਾਂ ਤੇ ਤੁਰ ਪਿਆ ਜਿੱਥੇ ਕਦੇ ਮੈਂ ਆਪਣੇ ਮਾਂ ਬਾਪ ਭੈਣ ਭਰਾ ਦਾ ਪਿਆਰ ਗਵਾ ਕੇ ਤੁਰਦਾ ਆਇਆ ਸੀ। ਕੁਝ ਸਮੇਂ ਬਾਅਦ ਹੀ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਸਬੰਧ ਵਿਗੜਨ ਕਰਕੇ ਲਾਂਘਾ ਬੰਦ ਹੋ ਗਿਆ, ਜਿਸ ਕਰਕੇ ਮੈਂ ਦੁਬਾਰਾ ਹਿੰਦੁਸਤਾਨ ਜਾ ਹੀ ਨਾ ਸਕਿਆ, ਜਿਸ ਦਾ ਮੈਨੂੰ ਅੱਜ ਤੱਕ ਮਲਾਲ ਹੈ ਕਿ ਮੈਂ ਆਪਣੀ ਭੈਣ ਨਾਲ ਕੀਤਾ ਵਾਅਦਾ ਨਹੀਂ ਪੁਗਾ ਸਕਿਆ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਗਏ ਨੇ ਜਦੋਂ ਬਜ਼ੁਰਗ ਰਹਿਮਾਨ ਦੇ ਮੂੰਹੋਂ ਇਹ ਸਾਰੀ ਕਹਾਣੀ ਸੁਣੀ, ਜੋ ਆਪਣੇ ਪਿੰਡੋਂ ਇਸ ਆਸ ਨਾਲ ਬਜ਼ੁਰਗ ਅਵਸਥਾ ਵਿੱਚ ਵੀ ਆਪਣੇ ਪਰਿਵਾਰ ਨਾਲ ਘਰ ਤੋਂ ਲੰਗਰ ਤਿਆਰ ਕਰਕੇ ਸੇਵਾ ਲਈ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਆਇਆ ਹੋਇਆ ਸੀ ਕਿ ਖੌਰੇ ਕਿਤੇ ਮੇਰੀ ਭੈਣ ਫਾਤਮਾ ਜਾਂ ਉਸ ਪਾਠੀ ਸਿੰਘ ਦੇ ਘਰੋਂ ਕੋਈ ਜੀ ਆਇਆ ਹੋਵੇ ਜੋ ਮੈਨੂੰ ਪਹਿਚਾਣ ਲਵੇ। ਸੰਨ ਸੰਤਾਲੀ ਦੀ ਵੰਡ ਵੇਲੇ ਦੇ ਹੋਏ ਉਸ ਮੰਜ਼ਰ ਬਾਰੇ ਸੁਣ ਕੇ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੈਂ ਉਸ ਕਤਲੇਆਮ ਦਾ ਚਸ਼ਮਦੀਦ ਗਵਾਹ ਹੋਵਾਂ। ਬਜ਼ੁਰਗ ਰਹਿਮਾਨ ਦੇ ਪਰਿਵਾਰ ਦੀ ਮਹਿਮਾਨ ਨਵਾਜ਼ੀ ਅਤੇ ਉਸ ਦਾ ਕਿਰਦਾਰ ਮੇਰੇ ਦਿਲ ਦੀ ਕਿਤਾਬ ਤੇ ਇੱਕ ਮਿੱਠੀ ਯਾਦਗਾਰ ਬਣ ਕੇ ਸਦਾ ਸਦਾ ਲਈ ਉੱਕਰ ਗਿਆ। ਧੰਨਵਾਦ।